ਅੱਜ ਆਪਾਂ ਗੱਲ ਕਰਦੇ ਆਂਗੇ ਦੂਜਾ ਪਾਣੀ ਵੀ ਦੂਜਾ ਪਾਣੀ ਕਦੋਂ ਲਾਉਣਾ ਚਾਹੀਦਾ, ਕਿਹੜੇ ਵਾਹਨ 'ਚ ਕਦੋਂ ਲਾਉਣਾ ਚਾਹੀਦਾ, ਕਿਹੜੇ 'ਚ ਕਦੋਂ, ਰੇਤਲੇ ਵਾਹਨ 'ਚ ਕਦੋਂ ਲਾਉਣਾ ਚਾਹੀਦਾ, ਡਾਕਰ 'ਚ ਕਦੋਂ ਤੇ ਦਰਮਿਆਨੇ 'ਚ ਕਦੋਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਪ੍ਰੀਤ ਸਿੰਘ, ਪਿੰਡ ਬੱਪੀਆਣਾ। ਮੇਰੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈਗਾ। ਅੱਜ ਆਪਾਂ ਗੱਲ ਕਰਦੇ ਹਾਂ ਆਹ ਕਣਕ ਦੀ, ਪਾਣੀ ਦੀ ਗੱਲ ਕਰਦੇ ਹਾਂ ਬਾਈ। ਅੱਜ ਆਪਾਂ ਵੀ ਦੂਜਾ ਪਾਣੀ ਆਪਾਂ ਕਹਿ ਦਿੰਦੇ ਆਂਗੇ, ਕਈ ਵਾਰ ਡੇਟ ਤੇ ਹੋ ਜਾਂਦਾ ਫਿਕਸ ਵੀ ਆਪਾਂ ਮਹੀਨੇ ਬਾਅਦ ਲਾਉਣਾ ਹੀ ਲਾਉਣਾ ਦੂਜਾ ਪਾਣੀ। ਇਹ ਜ਼ਰੂਰੀ ਨਹੀਂ ਹੁੰਦਾ ਵੀ ਦੂਜਾ ਪਾਣੀ ਆਪਾਂ ਮਹੀਨੇ ਬਾਅਦ ਲਾਉਣਾ ਹੀ ਲਾਉਣਾ ਗਾ। ਇਹ ਵਾਹਣ ਦੇ ਹਿਸਾਬ ਨਾਲ ਲਾਉਣਾ ਜ਼ਰੂਰੀ ਹੁੰਦਾ ਗਾ। ਅੱਜ ਜਿਹੜੀ ਆਪਣੀ ਆਹ ਕਣਕ ਆ ਗਈ, ਇਹ 4 ਕਿੱਲਿਆਂ ਦਾ ਪਟਾ ਆਪਣਾ, ਇਧਰੋਂ ਇਧਰ ਤੱਕ। ਇਹਨੂੰ ਆਪਾਂ ਹਜੇ ਦੂਜਾ ਪਾਣੀ ਨਹੀਂ ਲਾਇਆ ਗਾ। 8 ਨਵੰਬਰ ਦੀ ਬਿਜਾਂਦ ਆ ਇਹ ਕਣਕ ਤੇ ਅੱਜ ਤਰੀਕ ਹੋ ਗਈ 20। ਇਹ ਪਹਿਲਾ ਪਾਣੀ ਲਾਇਆ ਸੀ ਇਹਨੂੰ 25 ਦਿਨਾਂ ਬਾਅਦ, 3-4 ਦਸੰਬਰ ਨੂੰ। ਤਾਂ ਉਸ ਤੋਂ ਬਾਅਦ ਇਹਨੂੰ ਹਜੇ ਦੂਜਾ ਪਾਣੀ ਲਾਇਆ ਨਹੀਂ। ਵਾਹਣ 'ਚ ਗਿੱਲ ਦੇਖੋ, ਹਜੇ ਵੀ ਕਿੰਨੀ ਗਿੱਲ ਪਈ ਆ। ਜੇ ਆਪਾਂ ਇਹਨੂੰ ਮਹੀਨੇ ਬਾਅਦ ਹੀ ਪਾਣੀ ਲਾ ਆਂਦੇ ਤਾਂ ਇਹ ਵੱਧ ਗਿੱਲ ਹੋਣ ਕਰਕੇ ਇਹ ਵਿੱਚ ਹੀ ਦਬ ਜਾਣੀ ਸੀ। ਸੋ ਦੂਜਾ ਪਾਣੀ ਜ਼ਰੂਰੀ ਨਹੀਂ ਹੁੰਦਾ ਵੀ ਮਹੀਨੇ ਬਾਅਦ ਹੀ ਲਾਉਣਾ ਹੁੰਦਾ। ਆਪਾਂ ਕਈ ਵਾਰੀ ਕਹਿ ਦਿੰਦੇ ਆ ਵੀ ਮਹੀਨੇ ਬਾਅਦ ਦੂਜਾ ਪਾਣੀ ਮੋੜ ਦਿਓ ਜੀ। ਇਹ ਵਾਹਣ ਦੇ ਮਿੱਟੀ ਦੇਖ ਕੇ, ਕਈ ਰੇਤਲੇ ਵਾਹਣ ਹੁੰਦੇ ਨੇ, ਉੱਥੇ ਵੀ ਨਹੀਂ ਮਹੀਨੇ ਬਾਅਦ ਕੰਮ ਕਰਦਾ ਪਾਣੀ, ਉੱਥੇ ਐ ਨਹੀਂ ਪਤਾ 20ਵੇਂ ਦਿਨ ਮੋੜਨਾ ਪੈ ਜੇ ਪਾਣੀ। ਸੋ ਪਾਣੀ ਜਦੋਂ ਪਾਣੀ ਆਪਦੇ ਵਾਹਣ ਦੇਖ ਕੇ ਲਾਓ, ਕਦੇ ਵੀ ਪਾਣੀ ਲਾਉਣਾ ਆਪਦਾ ਵਾਹਣ ਦੇਖ ਕੇ ਲਾਓ, ਉਹਦੇ ਨਾਲ ਫਸਲ ਸਹੀ ਰਹਿੰਦੀ ਹੈਗੀ। ਆਪਾਂ ਪਾਣੀ ਲਾਉਣ 'ਚ ਹੀ ਗਲਤੀ ਕਰ ਜਾਂਦੇ ਹਾਂ, ਤਾਂ ਕਰਕੇ ਆਪਣੀ ਫਸਲ ਪੀਲੀ ਪੈਂਦੀ ਹੈ ਜ਼ਿਆਦਾਤਰ ਤਾਂ। ਦੂਜੇ ਕਾਰਨ ਮੈਗਨੀਜ਼ ਦੀ ਘਾਟ ਜਾਂ ਜ਼ਿੰਕ ਦੀ ਘਾਟ ਹੁੰਦੀ ਹੈ ਜਿਹੜੀ, ਉਹ ਕਿਸੇ ਕਿਸੇ ਵਾਹਣ ਨੂੰ ਆਉਂਦੀ ਹੈ, ਹਰ ਇੱਕ ਵਾਹਣ ਨੂੰ ਨਹੀਂ। ਤਕੜੇ ਵਾਹਣ ਨੂੰ ਬਹੁਤ ਘੱਟ ਆਉਂਦੀ ਹੁੰਦੀ ਆ। ਤਕੜੇ ਵਾਹਣ 'ਚ ਕਣਕ ਪੀਲੀ ਪੈਣ ਦਾ ਕਾਰਨ ਸਿਰਫ ਤੇ ਸਿਰਫ ਪਾਣੀ ਆਪਾਂ ਜਦੋਂ ਬੇਤਰਤੀਬਾ ਲਾਉਣੇ ਹੈਗੇ, ਉਸੇ ਕਾਰਨ ਹੀ ਕਣਕ ਪੀਲੀ ਪੈਂਦੀ ਹੈਗੀ, ਨਹੀਂ ਕਣਕ ਪੀਲੀ ਨਹੀਂ ਪੈਂਦੀ ਹੁੰਦੀ। ਹੁਣ ਇਹ ਅੱਜ 2 ਮਹੀਨੇ ਤੇ ਮੰਨ ਲਓ 22, 12 ਦਿਨਾਂ ਦੀ ਕਣਕ ਹੋ ਗਈ। 2 ਮਹੀਨੇ 12 ਦਿਨਾਂ ਦੀ ਕਣਕ ਆ ਗਈ। ਨਾ ਹੀ ਇਹ 'ਚ ਗੁੱਲੀ ਡੰਡਾ ਗਾ। ਇਹ 'ਚ ਤਿੰਨ ਗੱਟੇ ਕਿੱਲੇ ਦੇ ਆਪਾਂ ਯੂਰੀਆ ਪਾਤਾ। ਤਿੰਨ ਗੱਟੇ ਆਪਾਂ ਜ਼ਿਆਦਾਤਰ ਤਿੰਨ ਗੱਟੇ ਹੀ ਪਾਉਣਾ ਹੁੰਦਾ ਮੈਂ ਕਣਕ 'ਚ, ਇਹ ਤੋਂ ਬਾਅਦ ਪਾਉਂਦਾ ਨਹੀਂ। ਹੁਣ ਇਹ ਵਿੱਚ ਬੱਲੀ ਬਣਾਈ ਖੜੀ ਹੈਗੀ, ਬੱਲੀ ਵਾਲੀ ਡੰਡੀ ਤੇ ਚੜੀ ਹੋਈ ਹੈਗੀ।
ਤੇ ਕਈ ਵੀਰ ਕਰਦੇ ਆ ਕਿ ਵੀ ਜਦੋਂ ਆਹ ਕੰਡੀਸ਼ਨ ਹੁੰਦੀ ਹੈਗੀ, ਇਸ ਤੇ ਹਰਬੀਸਾਈਡ ਮੰਨ ਲਓ ਵੀ ਆਪਣੀ ਬਾਥੂ ਵਾਲੀ ਸਪਰੇਅ ਜਾਂ ਗੁੱਲੀ ਡੰਡਾ ਮਾਰਨ ਵਾਲੀ ਸਪਰੇਅ ਉਹ ਕਰ ਦਿੰਦੇ ਨੇ। ਉਹ ਨਹੀਂ ਕਰਨੀ ਚਾਹੀਦੀ ਆਹ ਕੰਡੀਸ਼ਨ ਤੇ ਆ ਕੇ। ਇਹਦੇ ਨਾਲ ਫਿਰ ਬਈ ਤੁਹਾਡੀ ਬੱਲੀ ਮਾੜੀ ਰਹੂਗੀ, ਉਹ ਤੇ ਅਸਰ ਪਾਉਂਦੀ ਹੈ ਇਹ ਜਿਹੜੀ ਸਪਰੇਅ ਆ। ਸੋ ਗੁੱਲੀ ਡੰਡਾ ਜੇ ਹੈਗਾ ਗਾ, ਉਹਨੂੰ ਪਹਿਲੀ ਕੰਟਰੋਲ ਕਰੋ ਜਦੋਂ 2 ਮਹੀਨਿਆਂ ਤੋਂ ਛੋਟੀ ਹੁੰਦੀ ਆ। ਜਦੋਂ 2 ਮਹੀਨਿਆਂ ਤੋਂ ਕਣਕ ਵੱਧ ਹੋ ਜਾਂਦੀ ਆ, ਉਹ ਤੇ ਸਪਰੇਅ ਆਪਣਾ ਹਰਬੀਸਾਈਡ ਨਹੀਂ ਕਰਨੀ ਚਾਹੀਦੀ। ਗੁਰੇਜ਼ ਕਰੋ ਜਿੰਨਾ ਹੋ ਸਕਦਾ। ਸੋ ਆਪਣੇ ਉਹ ਆ ਦੂਜੇ ਪੱਟੇ 'ਚ ਕਿਤੇ ਕਿਤੇ ਗੁੱਲੀ ਡੰਡਾ ਹੈਗਾ ਗਾ, ਤੁਹਾਨੂੰ ਦਿਖਾਉਣਾ ਮੈਂ ਉਹ 'ਚ। ਉਹ ਤੇ ਵੀ ਨਹੀਂ ਆਪਾਂ ਸਪਰੇਅ ਕਰੀ। ਪਹਿਲਾਂ ਵਕੀਰਾ ਕਰਾਈ ਸੀ, ਜੇ ਥੋੜਾ ਘਣਾ ਹੋਇਆਗਾ, ਉਹ ਤੇ ਵੀ ਆਪਾਂ ਹੁਣ ਸਪਰੇਅ ਨਹੀਂ ਕਰੀਗੀ। DBW 370 ਬੀਜ ਆ ਇਹ, ਪਹਿਲੀ ਵਾਰ ਲਾਇਆ ਇਹ ਵੀ ਆਪਾਂ। ਦੇਖਣ ਨੂੰ ਤਾਂ ਸੋਹਣੀ ਲੱਗਦੀ ਹੈ ਕਣਕ, ਬਾਕੀ ਝਾੜ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ ਜਦੋਂ ਆਪਾਂ ਵੱਢ ਲਈ ਵੀ ਕਿੰਨਾ ਝਾੜ ਹੋਇਆ ਕਿੱਲੇ ਦਾ ਇਸ ਦਾ। ਜੇ ਕਿਸੇ ਵੀਰ ਨੇ ਪਹਿਲਾਂ DBW 370 ਇਹਦੂੰ ਪਿਛਲੇ ਸਾਲ ਬੀਜਿਆ ਹੈਗਾ, ਝਾੜ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਝਾੜ ਕਿਵੇਂ ਰਿਹਾ ਸੀਗਾ। ਇਹਨੂੰ ਹੁਣ ਆਪਾਂ ਦੂਜਾ ਪਾਣੀ ਹੁਣ ਲਾਵਾਂਗੇ। ਆਹ 22-23 ਵਾਲਾ ਮੀਂਹ ਦੱਸਦੇ ਆ, ਜੇ ਉਹ ਪੈ ਗਿਆ ਫਿਰ ਤਾਂ 5-7 ਦਿਨ, ਹਫ਼ਤਾ ਹੋਰ ਟੱਪ ਜੂ। ਦੇਖਦੇ ਆ ਮੀਂਹ ਕਿੰਨਾ ਕੁ ਪੈਂਦਾ, ਜਾਂ ਪੈਂਦਾ ਜਾਂ ਨਾ। ਜੇ ਨਾ ਪਿਆ, ਬਸ ਫਿਰ ਇਹਨੂੰ 24-25 ਤਰੀਕ ਨੂੰ ਪਾਣੀ ਲਾਵਾਂਗੇ ਦੂਜਾ। ਤੇ ਦੂਜੇ ਵਾਹਣ, ਇਹ ਡਾਕਰ ਵਾਹਣ ਆ, ਵੱਧ ਆ ਥੋੜਾ ਜਿਹਾ ਇਹ ਆਪਣਾ। ਦੂਜਾ ਵਾਹਣ ਪੰਜ ਪਾਣੀਆਂ ਨਾਲ ਪਲ ਜਾਂਦਾ, ਚਾਰ ਨਾਲ ਵੀ ਪਲ ਜਾਂਦਾ, ਪੰਜ ਨਾਲ ਵੀ ਪਲ ਜਾਂਦਾ। ਇਹ ਵਾਹਣ ਨੂੰ ਐ ਨੀ ਤਿੰਨ ਨਾਲ ਸਰ ਜੇ, ਨਹੀਂ ਚਾਰ ਨਾਲ ਤਾਂ ਪੱਕਾ ਸਰ ਹੀ ਜਾਂਦਾ ਗਾ। ਤੁਹਾਨੂੰ ਆਹ ਦਿਖਾਉਣਾ, ਜਿਵੇਂ ਆਹ ਗੁੱਲੀ ਡੰਡਾ ਗਾ, ਐਂ ਕੋਈ ਗੁੱਲੀ ਡੰਡਾ ਹੈਗਾ ਵੀ ਆ ਹੁਣ ਵੀ, ਤਾਂ ਇਹ ਤੇ ਆਪਾਂ ਹੁਣ ਸਪਰੇਅ ਨਹੀਂ ਕਰੀ। ਜੇ ਹੁਣ ਸਪਰੇਅ ਕਰਾਂਗੇ ਤਾਂ ਉਹ ਬਈ ਮਾੜੀ ਆ। ਹੁਣ ਸਪਰੇਅ ਨਹੀਂ ਕਰਨੀ ਚਾਹੀਦੀ ਆਹ ਕੰਡੀਸ਼ਨ ਤੇ ਆ ਕੇ। ਜਦੋਂ ਕਣਕ 60 ਦਿਨਾਂ ਤੋਂ ਉੱਪਰ ਹੋ ਜਾਏ, ਉਦੋਂ ਸਪਰੇਅ ਨਹੀਂ ਕਰਨੀ ਚਾਹੀਦੀ ਹਰਬੀਸਾਈਡ, ਬਾਥੂ ਵਾਲੀ ਜਾਂ ਗੁੱਲੀ ਡੰਡੇ ਵਾਲੀ, 2,4-D ਹੋ ਗਈ ਜਿਵੇਂ, ਇਹ ਸਪਰੇਹਾਂ ਨਹੀਂ ਕਰਨੀਆਂ ਚਾਹੀਦੀਆਂ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਬਾਈ। ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਪੋਰਟ ਕਰੋ। Preet Sandhu farmer ਨਾਂ ਤੇ ਆਪਣਾ ਚੈਨਲ ਆ, ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ ਜੀ। ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ।